ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਇਹ ਹੈ ਮੇਰੀ ਕੁਦਰਤ। ਕੀ ਕਰ ਰਹੇ ਹੋ ਕੋਠੇ ਤੇ? ਹੂੰ ਧੁੱਪ ਸੇਕਣ ਆਈ ਆ।
ਬਸ ਇੱਥੋਂ ਲੈਣੀ
ਇਹਦੇ ਚ ਕੀ ਆ?
ਭੁਜੀਆ।
ਹੂੰ ਭੁਜੀਆ, ਇੰਨਾ ਭੁਜੀਆ। ਹੂੰ ਇਹ ਮੇਰੀ ਚਾਹ, ਇਹ ਬਿੰਗੇ ਗਲਾਸ ਵਾਲੀ ਤੇਰੀ ਚਾਹ।
ਉਹ ਮੇਰੀ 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 ਮੇਰੀ
ਲੈ, ਕੀ ਖੇਡ ਕੇ ਆਈ ਅੱਜ?
ਟਿੱਬਾ ਸਾਹਿਬ
ਟਿੱਬਾ ਸਾਹਿਬ ਗਈ ਸੀ? ਕੀ ਕਰਨਾ?
ਮੱਥਾ ਟੇਕਣ।
ਮੱਥਾ ਟੇਕ ਕੇ ਆਈ ਸੀ?
ਹਾਂ ਹਾਂ।
ਮੱਥਾ ਟੇਕ ਕੇ ਆਈ ਸੀ? ਠੀਕ ਹੈ। ਇਹ ਹੈ ਸਾਡਾ ਪਿੰਡ, ਬਹੁਤ ਵੱਡਾ ਵੈਸੇ, ਪਰ ਸਾਡੇ ਘਰ ਤੋਂ ਇੰਨੇ ਦਿਖਦਾ। ਹੂੰ ਹੂੰ
ਉਹ ਕੋਠੇ ਤੋਂ ਬਾਲਾ ਵੱਡਾ ਲੱਗਦਾ।
ਹੂੰ ਉਹ ਕੋਠੇ ਤੇ ਆਪਣੇ ਇੰਨਾ ਹੈਗਾ ਫਿਰ। ਇਹ ਹੈ ਸਾਡਾ ਵਿਹੜਾ।
ਮੈਂ ਗਈ ਹੋਈ ਆ।
ਵਿਹੜੇ ਦੇ ਵਿੱਚ ਮੰਮੀ ਬੈਠੀ ਆ, ਭਾਂਡੇ ਮਾਂਜ ਰਹੀ ਹੈ।
ਅੰਮਾ ਮੰਮਾ, ਮੈਨੂੰ ਇੱਕ ਦਿਨ ਨਾ ਬਸੰਤ ਵੀ ਤੇ ਨਾ ਬੁਲਾ ਸੀ, ਆਪਣਾ ਕੋਠਾ ਬਾਲਾ ਵੱਡਾ ਸੀਗਾ।
ਹੂੰ ਹੂੰ
ਆਪਣਾ ਐਂ ਲੱਗਦਾ ਸੀ ਕੋਠਾ ਜਿਵੇਂ ਸਾਰੀ ਦੁਨੀਆ ਆਪਣੀ ਇਹ ਤੇ ਹੁੰਦੀ ਆ।
ਲਓ ਜੀ, ਆ ਗਈ ਜੀ ਕੁਦਰਤ ਹੁਣ ਖੇਡ ਖੂਡ ਕੇ। ਹੁਣ ਇਹਦਾ ਪੜਨ ਦਾ ਟਾਈਮ ਹੋ ਗਿਆ। ਸ਼ਾਮ ਦੇ ਟਾਈਮ ਇਹਨੇ ਪੜ੍ਹਨਾ ਹੈ। ਹੁਣ ਇਹਨੂੰ ਪਤਾ ਵੀ ਹੁਣ ਕੰਮ ਦਾ ਟਾਈਮ ਹੈ। ਪੈਨ ਨਾਲ ਕੁਛ ਨਹੀਂ ਲਿਖਣਾ, ਹਾਲੇ ਤੇਰੀ ਕਲਾਸ ਨਹੀਂ ਪੈਨ ਨਾਲ ਲਿਖਣ ਵਾਲੀ। ਰਜਾਈ ਉੱਪਰਲੇ ਠੰਡਾ ਪਹਿਲਾਂ ਤਾਂ। ਹੂੰ ਕੀ?
ਕਿੰਨੇ ਤੋਂ ਲੈ ਕੇ ਸੀ?
ਗਿਆਰਾਂ ਟੂ ਇੱਕੀ।
ਗਿਆਰ੍ਹਵੇਂ ਤੋਂ ਲੈ ਕੇ ਇੱਕ ਇੱਕ ਦੋ
ਦੋ ਇੱਕ ਦੋ ਇੱਕ ਦੋ ਇੱਕ।
ਮੈਂ ਅਗਲੇ ਆਨਸਰ ਲਿਖੂੰ, ਮੈਂ ਵੱਡਾ ਕੰਮ ਨਹੀਂ ਕਰਦੀ।
ਵੱਡਾ ਕੰਮ ਨਹੀਂ ਕਰਦੀ। ਹਾਂ, ਪੜ੍ਹਾਈ ਕਰਨ ਤਾਂ ਜਮਾ ਧਿਆਨ ਨਹੀਂ ਹੈਗਾ ਇਹਦਾ।
ਨਹੀਂ ਹੈ ਨਾ।
ਘੁੰਮਣ ਫਿਰਨ ਲਈ ਲੈ ਜਾਓ ਇਹਨੂੰ ਜਿੱਥੇ ਮਰਜ਼ੀ।
ਦੋ ਤਿੰਨ ਚਾਰ ਦੋ
ਨਾਲ ਨਾਲ ਮੈਡਮ ਨੇ ਖਾਣਾ ਵੀ ਰੱਖਿਆ ਹੋਇਆ।
ਚਾਰ।
ਪੋਪੂ, ਮੈਂ ਵੀ ਖਾਣਾ।
ਨੌ। ਮੈਨੂੰ ਅਲਰਜੀ ਆ।
ਕਿਉਂ? ਮੇਰਾ ਜੀ ਕਰਦਾ ਮੈਂ ਵੀ ਸੰਤਰਾ ਖਾਣਾ।
ਖਾ ਲਾ, ਖਾ ਲਾ,
ਹਾਂ, ਜਦ ਢਿੱਡ ਦੁਖੂ ਉਦੋਂ ਮੈਂ ਨਹੀਂ, ਮੈਂ ਬਿਮਾਰ ਹੋ ਜੂ।
ਖਾ ਲਾ।
ਨਹੀਂ, ਮੈਂ ਬਿਮਾਰ ਹੋ ਜੂ। ਮੈਨੂੰ ਸੰਤਰੇ ਤੋਂ ਅਲਰਜੀ ਆਏ, ਮੈਂ ਸੰਤਰਾ ਨਹੀਂ ਖਾਧਾ। ਪੱਪੂ, ਮੈਂ ਕਦੇ ਸੰਤਰਾ ਨਹੀਂ ਖਾ ਕੇ ਦੇਖਿਆ।
ਤੂੰ ਕੱਲਾ ਆਹ, ਅੰਬ ਖਾ ਕੇ ਦੇਖਿਆ ਹਨਾ?
ਅੰਬ ਵੀ ਨਹੀਂ ਖਾਣਾ।
ਦੇਖਿਆ ਹੋਇਆ ਤੂੰ ਖਾ ਕੇ ਦਾ।
ਦੇਖਿਆ ਤਾਂ ਸੰਤਰਾ ਵੀ, ਹੁਣ ਮੈਂ ਦੇਖੀ ਇੰਨੀ ਸੰਤਰਾ ਪਿਆ, ਅੰਬ ਵੀ ਨਹੀਂ ਖਾਧਾ ਮੈਂ। ਹਾਏ, ਮੈਂ ਕਦੇ ਅੰਬ ਤੇ ਸੰਤਰਾ ਨਹੀਂ ਖਾਧਾ।
ਸਾਲਾ ਨਹੀਂ ਦੱਸਦੀ ਮੈਨੂੰ।
ਨੋ, ਅਲਰਜੀ ਪੁੱਤ, ਰਹਿਣ ਦੇ, ਮਜ਼ਾਕ ਕਰਦੀ ਹਾਂ। ਅਲਰਜੀ ਹੈਗੀ, ਫਿਰ ਦਰਦ ਹੋਣ ਲੱਗ ਜੂਗਾ।
ਹਮ ਕੁਦਰਤ ਦਾ ਕੰਮ ਸਟਾਰਟ ਹੋ ਗਿਆ। ਇਹ ਪੜ੍ਹ ਲਿਖ ਕੇ ਹੁਣ ਵੱਡੀ ਹੋ ਕੇ ਬਣੂਗੀ ਵਿਹਲੜ।
ਨਹੀਂ, ਨਹੀਂ ਬਣਦੀ ਮੈਂ
ਹੋਰ ਹੋਰ ਕੀ ਬਣੇਗੀ?
ਪੁਲਿਸ।
ਪੁਲਿਸ। ਪੁਲਿਸ ਵਾਲਿਆਂ ਨਾਲ ਆਪਣੀ ਬਣਦੀ ਨਹੀਂ ਤੇ ਮੇਰੀ ਤਾਂ ਜਮੀ ਨਹੀਂ ਬਣਦੀ ਪੁਲਿਸ ਵਾਲਿਆਂ ਨਾਲ, ਤੈਨੂੰ ਪਤਾ ਨਾ।
ਹਮ
ਫਿਰ ਤੂੰ ਪੁਲਿਸ ਵਾਲੇ ਬਣ ਕੇ ਕਰੇਂਗੀ?
ਫਿਰ ਮੈਂ ਡਾਕਟਰ ਬਣੂ।
ਨਾ, ਜਮੀ ਨਹੀਂ, ਨੋ, ਨੈਵਰ।
ਹਮ ਹਮ ਫਿਰ ਮੈਂ ਵਕੀਲ ਬਣੂ।
ਹਮ ਗ੍ਰੇਟ ਆਈਡੀਆ।
ਜਾਂ ਫਿਰ ਮੈਂ ਆਰਮੀ ਨੂੰ ਬਣੂ।
ਹਮ ਆਰਮੀ ਸਹੀ ਹੈ, ਪੂਰ ਪਰਫੈਕਟ। ਚਲੋ, ਕੁਦਰਤ ਬਣੂਗੀ ਆਰਮੀ।
ਆਰਮੀ ਨੂੰ ਨਹੀਂ, ਮੈਨੂੰ ਡਰ ਲੱਗਦਾ।
ਕਿਉਂ? ਆਰਮੀ
ਮੈਨੂੰ ਜੰਗ ਤੋਂ ਡਰ ਲੱਗਦਾ, ਜੰਗ ਤੋਂ।
ਜੰਗ ਤੋਂ ਡਰ ਲੱਗਦਾ?
ਹਮ।
ਕਿਉਂ? ਜੰਗ 'ਚ ਕੀ ਕਰਦੇ ਹੁੰਦੇ ਆ?
ਇੱਕ ਦੂਸਰੇ ਨੂੰ ਮਾਰਦੇ ਹੁੰਦੇ ਆ।
ਕਿਵੇਂ?
ਡਿਸ਼ਾਂ ਡਿਸ਼ਾਂ ਡਿਸ਼ਾਂ। ਮੈਨੂੰ ਕੰਮ ਕਰ ਲੈਂਦੇ, ਮੇਰਾ ਬਹੁਤ ਕੰਮ ਆ।
ਟਿਸ਼ੁਮ ਟਿਸ਼ੁਮ ਟਿਸ਼ੁਮ। ਹੁਣ ਕਾ ਹੁਣ ਕੰਮ ਜ਼ਿਆਦਾ ਆ ਗਿਆ। ਸਵੇਰੇ ਪਹਿਲਾਂ ਕੁਦਰਤ ਗਈ ਖੇਤ, ਖੇਤੋਂ ਆ ਕੇ ਗਈ ਟਿੱਬਾ ਸਾਹਿਬ ਮੱਥਾ ਟੇਕਣ, ਫਿਰ ਇਹ ਖੇਡੀ ਆਪਣੀ ਸਹੇਲੀਆਂ ਨਾਲ, ਤੇ ਹੁਣ ਇਹਨੂੰ ਆ ਰਿਹਾ ਕੰਮ ਯਾਦ। ਚੱਲ ਫਿਰ ਤੂੰ ਕੰਮ ਕਰ ਲੈ, ਮੈਂ ਆਪਦੇ ਕੰਮ ਕਰ ਲਾਂ। ਓਕੇ?
ਨਾ, ਆ ਮੈਨੂੰ ਫੜਾਇਆ, ਮੈਂ ਕਰ ਲਊਂ।
ਨੋ, ਬਸ ਮੈਂ ਜਾਣੀ ਹਾਂ ਹੁਣ ਕੰਮ ਕਰਨ।
ਹਮ, ਮੈਂ ਬਲੌਗ ਬਣਾਉਣਾ।
ਹੂੰ ਕੀ ਪੁੱਤ? ਨਹੀਂ, ਚਲ ਠੀਕ ਆ, ਬਾਏ ਕਰ ਦੇ ਸਾਰਿਆਂ ਨੂੰ।
ਫਿਰ ਮੈਂ ਬਲੌਗ ਨਹੀਂ ਬਣਾਉਂਦੀ, ਅੱਜ ਤੈਨੂੰ ਮੌਕਾ ਮਿਲਿਆ।
ਬਸ ਅੱਜ ਇਹਨੂੰ ਮੌਕਾ ਮਿਲ ਗਿਆ ਬਲੌਗ ਬਣਾਉਣ ਦਾ, ਤੇ ਅੱਜ ਅਸੀਂ ਬਲੌਗ ਬਣਾ ਲਿਆ। ਵੈਸੇ ਸਾਡਾ ਬਲੌਗ ਦੇਖਦੇ ਬਹੁਤ ਘੱਟ ਜਾਣੇ ਆ। ਜਿੰਨੇ ਵੀ ਦੇਖਦੇ ਸਾਰਿਆਂ ਨੂੰ ਕਹਿ ਕੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ।
Like, share, comment, you
channel ਨੂੰ
Sprite Sprite Sprite
ਕੀ ਕਰਨਾ? ਕੀ ਕਰਨਾ? ਕੀ ਕਰਨਾ ਚੈਨਲ ਨੂੰ?
Sprite.
Channel ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ।
ਲਾਈਕ ਕਰਕੇ ਨਿਕਲੋ।
ਹਾਂ, ਲਾਈਕ ਕਰਕੇ ਨਿਕਲੋ। ਰਿਸਪੈਕਟ ਇੰਨੀ ਹੈ ਸਾਡੀ। ਕੁਛ ਮਰਜ਼ੀ ਖੇਡ ਲਓ, ਬਹਿ ਕੇ ਖੇਡ ਲਓ, ਚਿੜੀ ਉੱਡ ਕਾਂ ਉੱਡ ਖੇਡ ਲਓ।
ਇਹਦੇ ਪਿੱਛੇ ਆ ਗਿਆ। ਚੱਲ ਦੋ ਮਿੰਟ, ਤੂੰ ਇੱਥੇ ਨਹੀਂ ਬੈਠਣਾ। ਕੋਟ ਲੱਖ ਪਾਕੀ ਜੀ ਮੇਰਾ ਆਈ ਐ ਆਈ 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 ਐ। ਜਿਹੜਾ ਅੱਗੇ ਪਿੱਛੇ ਝਾਕੂ ਉਹਦੀ ਸ਼ਾਮਤ ਆਈ ਐ। ਆਈ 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 ਐ। ਕੋਟ ਲੱਖ ਪਾਕੀ ਜੀ ਮੇਰਾ ਆਈ ਐ।
Stop, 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 stop.
ਚੱਲ ਤੇਰੀ ਟਾਈਮ।
ਹੁਣ ਚਿੜੀ ਚਿੜੀ ਵਾਲੀ ਖੇਡੋ।
ਪਾਕੀ ਜੀ ਮੇਰਾ ਆਈ ਆ ਆਈ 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 ਐ। ਜਿਹੜਾ ਅੱਗੇ ਪਿੱਛੇ ਝਾਕੂ ਉਹਦੀ ਸ਼ਾਮਤ ਆਈ ਐ। ਆਈ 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 ਐ। ਕੋਟਲਾ ਪਾਕੀ ਜੀ ਮੇਰਾ ਆਈ ਐ। ਆਈ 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 ਐ।
ਖੇਡਣਾ ਉੱਧਰ ਚੱਲ। ਚਿੜੀ ਉੱਡ, ਕਾਂ ਉੱਡ, ਤੂੰ ਇੱਧਰ ਗੱਲ। ਚਿੜੀ ਉੱਡ, ਕਾਂ ਉੱਡ, ਅਹ ਕਬੂਤਰ ਉੱਡ, ਕਬੂਤਰ ਉੱਡ, ਮੋਰ ਉੱਡ, ਤੋਤਾ ਉੱਡ,
ਤੂੰ ਕਹਿ ਦੇ ਕਿ ਗਾਂ ਉੱਡ, ਬੋਤਾ ਉੱਡ।
ਕਾਂ ਉੱਡ।
ਇਹਨੇ ਡਾਤਾ।
ਨੂੰ ਫੜ ਚੱਲ।
ਭ- ਭੱਜਣਾ ਨਹੀਂ, ਭੱਜਣ ਵਾਲਾ ਕੁਛ ਨਹੀਂ।
ਹੋਰ ਕੋਈ ਗੇਮ ਹੀ ਨਹੀਂ ਹੈਗੀ।
ਹੋਰ ਕੀ ਕਰੇਂਗੀ?
ਲਗਾਉਣੀ ਚ
ਕੋਠੇ ਤੇ ਨਹੀਂ ਖੇਡ ਸਕਦੇ।
ਖੇਡ ਸਕਦੇ ਆ, ਕਿੰਨੀਆਂ ਥਾਵਾਂ।
ਬਹਿ ਕੇ ਖੇਡੋ ਕੁਛ।
ਹਾਂ।
ਬਹਿ ਕੇ ਖੇਡ ਲੋ ਕੁਛ। ਇਹ ਕੁਦਰਤ ਦੀ ਫਰੈਂਡ ਆ ਗਈ ਹੈ।
ਬਾਤ ਨਹੀਂ। ਚੱਲ ਫੜ ਫੜ।